ਉਹ ਜਿਵੇਂ ਹੁਣ ਆਪਣਾ ਸਬੱਬ ਕਿੰਨੇ ਟਾਈਮ ਦਾ ਬਣੀ ਜਾਂਦਾ ਵੀ ਆਪਾਂ ਇਕੱਠੇ ਹੁੰਨੇ ਆ, ਹਨਾ, ਉਹ ਢੋ ਮੇਲਾ ਬਣਿਆ ਨਹੀਂ ਨਾ, ਅੱਜ ਬਣਨਾ ਸੀਗਾ।
ਹਾਂ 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 ਬਿਲਕੁਲ।
ਉਹ ਫਿਰ ਸਾਡਾ ਵੀ ਸ਼ਡਿਊਲ ਬਿਜੀ ਹੈਗਾ। ਉਹ ਕਹਿੰਦੀ ਕੰਮ ਹੁੰਦੇ ਝਮੇਲੇ ਨਹੀਂ ਹੁੰਦੇ, ਵਿਹਲੇ ਵੀ ਇੱਕ ਦਿਨ ਵਿਹਲੇ ਨਹੀਂ ਹੁੰਦੇ।
ਹੂੰ। ਅੱਛਾ।
ਕੰਮ ਹੁੰਦੇ ਝਮੇਲੇ ਨਹੀਂ ਹੁੰਦੇ, ਵਿਹਲੇ ਵੀ ਇੱਕ ਦਿਨ ਵਿਹਲੇ ਨਹੀਂ ਹੁੰਦੇ। ਜਿਨ੍ਹਾਂ ਦੇ ਬੋਝੇ 'ਚ ਧੇਲੇ ਨਹੀਂ ਹੁੰਦੇ, ਉਹਨਾਂ ਲਈ ਮੇਲੇ ਵੀ ਮੇਲੇ ਨਹੀਂ ਹੁੰਦੇ।
ਹੂੰ
ਜਿਨ੍ਹਾਂ ਦੇ ਬੋਝੇ 'ਚ ਧੇਲੇ ਨਹੀਂ ਹੁੰਦੇ, ਉਹਨਾਂ ਲਈ ਮੇਲੇ ਵੀ ਮੇਲੇ ਨਹੀਂ ਹੁੰਦੇ। ਹੁੰਦੀ ਨਹੀਂ ਜਿਨ੍ਹਾਂ ਦੇ ਪੱਲੇ ਸਿਆਣਪ, ਹੁੰਦੀ ਨਹੀਂ ਜਿਨ੍ਹਾਂ ਦੇ ਪੱਲੇ ਸਿਆਣਪ, ਉਹ ਦਾਦੀ ਦੀ ਗੋਦੀ 'ਚ ਖੇਲੇ ਨਹੀਂ ਹੁੰਦੇ।
ਹੂੰ
ਕੰਮ ਹੁੰਦੇ ਝਮੇਲੇ ਨਹੀਂ ਹੁੰਦੇ, ਵਿਹਲੇ ਵੀ ਇੱਕ ਦਿਨ ਵਿਹਲੇ ਨਹੀਂ ਹੁੰਦੇ।
ਹੂੰ ਹੂੰ
ਅਸਲ ਮੇ ਜਿਹੜਾ ਕਹਿ ਘਰ ਵਾਲਾ ਹੁੰਦਾ ਨਾ ਸਿਸਟਮ, ਉਹ ਸਾਰਿਆਂ ਦਾ ਅਲੱਗ ਹੁੰਦਾ ਗਾ।
ਹੂੰ
ਜਿਹੜਾ ਯਾਰਾਂ ਦੋਸਤਾਂ 'ਚ ਵਿਚਰਨਾ ਜਾਂ ਦੁਨੀਆਦਾਰੀ 'ਚ ਉਹ ਹੋਰ ਹੁੰਦਾ ਗਾ। ਤੇ ਜਿਹੜੀ ਮੇਰੀ ਦਾਦੀ ਦੀ ਇੱਕ ਸੌ ਵੀਹ ਸਾਲ ਉਮਰ ਸੀਗੀ ਜਦੋਂ ਮੇਰਾ ਜਨਮ ਹੋਇਆ ਵਾ, ਮੇਰੀ ਦਾਦੀ ਨੇ ਜਦੋਂ ਮੈਨੂੰ ਚੱਕਣਾ, ਸਾਡੇ ਮੇਰੇ ਡੈਡੀ ਹੁਣੀ ਅੱਠ ਭਰਾ ਨੇਗੇ, ਸਾਡੇ ਅਲੱਗੋ ਅਲੱਗ ਘਰਾਂ 'ਚ ਜਾਣਾ ਜਦੋਂ ਆਏ ਹਨਾ, ਮੇਰੀ ਦਾਦੀ ਦੋ ਦਿਨ ਸਾਡੇ ਕੋਲੇ, ਇੱਕ ਦਿਨ ਉੱਥੇ ਉੱਥੇ ਐਦਾਂ।
ਹੂੰ। ਅੱਛਾ ਜੀ। ਅੱਛਾ। ਹੂੰ ਹੂੰ ਹੂੰ।
ਉਹ ਕਹਿਣ ਦਾ ਮਤਲਬ ਉਹ ਪਿਆਰ ਸੀ ਨਾ ਜਿਹੜਾ, ਮੈਂ ਕਹਿੰਦਾ ਵੀ ਆਹ ਦੇਖੋ ਆਪਾਂ ਕੈਮਰੇ 'ਚ ਵੀ ਅੱਜ ਗੱਲਾਂ ਕਰ ਰਹੇ ਹਾਂ ਉਹਦੇ, ਉਹ ਵੇਲਾ ਨਹੀਂ ਆਉਣਾ, ਉਹ ਭਲਾ ਵੇਲਾ ਸੀਗਾ, ਉਹ ਲੰਘ ਗਿਆ।
ਅੱਛਾ। ਹੂੰ, ਬਿਲਕੁਲ। ਹਾਂ।
ਹਾਂ, ਉਹਨੇ ਮੁੜ ਕੇ ਆਉਣਾ ਨਹੀਂ, ਉਹ ਯਾਦਾਂ ਰਹਿ ਗਈਆਂ, ਉਹ ਯਾਦਾਂ ਛੱਡ ਗਈ।
ਹੂੰ। ਹਾਂ।
ਮੇਰੀ ਦਾਦੀ ਨੇ ਮੈਨੂੰ ਨਾ ਢਿੱਡ ਤੇ ਪਾ ਕੇ ਖਿਲਾਉਣਾ, ਤੇ ਮੇਰੀ ਦਾਦੀ ਨੇ ਮੇਰਾ ਨਾਮ ਰੱਖਿਆ ਜੋਰਾਵਰ।
ਅੱਛਾ।
ਹਾਂ, ਕਹਿੰਦੀ ਵੀ ਇਹ ਹਿੱਕ ਦੇ ਜ਼ੋਰ ਤੇ ਆਇਆ।
ਅੱਛਾ।
ਬਸ ਸਮੇਂ ਹੁੰਦੇ ਨੇ ਨਾ ਬਜ਼ੁਰਗਾਂ ਦੀਆਂ ਗੱਲਾਂ ਵੀ ਉਹ।
ਹਾਂ, ਨਹੀਂ, ਬੜੀਆਂ ਪਿਆਰੀਆਂ ਹੁੰਦੀਆਂ ਜਦੋਂ ਬੰਦਾ ਉਦੋਂ ਸੌਂਦਾ ਬਾਹਰ ਨਾ, ਉਹ ਤਾਰੇ ਗਿਣਦਾ ਮੰਜੇ ਤੇ ਪਿਆ ਨਾ।
ਹਾਂ ਹਾਂ। ਅੱਛਾ, ਪਤਾ ਕੀ ਆ, ਉਹਨਾਂ 'ਚ ਪਿਆਰ ਵੀ ਬਹੁਤ ਸੀ, ਉਹ ਅੜਬ ਵੀ ਬਹੁਤ ਸੀਗੇ।
<chuckles> ਸਹੀ ਗੱਲ ਆ, ਦੋਨੇ ਚੀਜ਼ਾਂ ਸੀ।
ਜਿਹੜੇ ਮੇਰੀ ਦਾਦੀ ਸੀ ਉਹ ਪਿਆਰੀ ਸੀ, ਮੇਰਾ ਦਾਦਾ ਅੜਬ ਸੀਗਾ। ਮੇਰਾ ਦਾਦਾ ਨਹੀਂ ਮੈਂ ਦੇਖਿਆ, ਮੇਰੀ ਹਾਂ ਮੇਰੀ ਸੁਰਤ ਤੋਂ ਪਹਿਲਾਂ ਹੀ ਉਹ ਐਕਸਪਾਇਰ ਹੋ ਗਈ ਸੀ।
ਅੱਛਾ। ਹੂੰ
ਉਹ ਮੇਰਾ ਡੈਡੀ ਦੱਸ ਦਿੰਦੇ, ਉਹ ਕਹਿੰਦੇ ਵੀ ਜੇ ਤੂੰ ਹੁਣ ਜਿਵੇਂ ਤੂੰ ਆਪਾਂ ਕੰਮ 'ਚ ਲਿਚਕੜੇ 'ਚ ਨਹੀਂ ਮਾਰ ਦਿੰਦੇ, ਉਹ ਕਹਿੰਦੇ ਵੀ ਬੱਗ ਦੀ ਸੋਟੀ ਮਾਰਦੇ ਸੀ ਐਵੇਂ ਵਗਾ ਕੇ।
ਹੂੰ। ਅੱਛਾ।
ਹਾਂ, ਮੇਰੇ ਚਾਚੇ ਦਾ ਸਿਰ ਖੋਲਤਾ ਜੀ ਉਹਨਾਂ ਨੇ।
<chuckles> ਅੱਛਾ।
ਹਾਂ, ਇਦਾਂ ਹੀ ਕੰਮ ਸੀਗਾ ਪੁਰਾਣਿਆਂ ਦਾ।
ਹੁਣ ਹੁਣ ਤਾਂ ਹੱਥ ਨਹੀਂ ਲੱਗਦਾ ਹਨਾ।
ਨਹੀਂ ਨਹੀਂ, ਫਿਰ ਦੇਖੋ ਤੁਸੀਂ ਐਂ ਦੇਖੋ, ਪਰਮੇਸ਼ਰ ਦੀ ਕਿਰਪਾ ਨਾਲ ਅੱਜ ਉਹ ਮੇਰੇ ਦਾਦੇ ਨੇ ਇੰਨੀ ਮਿਹਨਤ ਕੀਤੀ, ਸਾਰਿਆਂ ਨੂੰ ਨਾਲ ਹੀ ਰੱਖਿਆ ਮੁੰਡਿਆਂ ਨੂੰ ਵੀ ਵਧੀਆ, ਕਹਿਣ ਦਾ ਮਤਲਬ ਇੱਕ ਉਹ ਦਿੱਤਾ ਸਿਸਟਮ
ਹੂੰ ਹੂੰ। ਹੁਣ ਹੁਣ ਇਹ ਕਿਉਂ ਇਦਾਂ, ਜਿਵੇਂ ਆਪਾਂ ਤੁਸੀਂ ਜਮਨਾ ਜੱਟ ਦਾ ਗੀਤ ਵੀ ਗਾਇਆ ਨਾ ਵੀ ਚਿੱਟਾ ਹੋ ਗਿਆ ਲਹੂ ਨਾ, ਹੁਣ ਕਿਉਂ ਲੋਕੀ ਆ ਆਪਣਾ ਆਪਣਾ ਸਿਸਟਮ ਜਿਹਾ ਚਾਹੁੰਦੇ ਆ ਵੀ ਨਿਊਕਲੀਅਰ ਜਿਹਾ, ਵੀ ਮੈਂ ਅਲੱਗ ਜਿਹਾ ਰਵਾਂ ਯਾਰ, ਉਹ ਭਰਾ ਭਰਾ ਨੂੰ ਦੇਖ ਕੇ ਰਾਜੀ ਨਹੀਂ ਨਾ।
ਅਲੱਗ। ਪਤਾ ਕੀ ਆ ਜੀ, ਸਾਡਾ ਨਾ ਸਿਸਟਮ, ਹਰ ਬੰਦਾ ਨਾ ਚੁਰਾਸੀ ਦੇ ਚੱਕਰਾਂ 'ਚ ਫਸਿਆ ਪਿਆ ਵਾ, ਕਲਯੁਗ ਪੀਕ ਤੇ ਹੈਗਾ।
ਹੂੰ ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਗੱਲ ਤਾਂ ਕਲਯੁਗ ਦੀ ਆ ਨਾ। ਹੁਣ ਆਪਾਂ ਗੁਰਦੁਆਰੇ ਜਾਂਦੇ ਹਾਂ, ਆਪਾਂ ਟਾਈਮ ਦੇਖਦੇ ਹਾਂ ਪਹਿਲਾਂ ਵੀ ਵੀ ਲੈ ਵੀ ਲੈ ਵੀ ਆਪਾਂ ਵੀਹ ਮਿੰਟ 'ਚ ਆਉਣ ਜਾਣੀ ਕਰਨਾ, ਆਜੋ, ਹੁੰਦਾ ਨਾ।
ਹਾਂ ਹੂੰ
ਇਹੀ ਗੱਲ ਆ ਗਾ। ਜਦੋਂ ਆਪਾਂ ਉਹਨੂੰ ਤਾਂ ਟਾਈਮ ਨਹੀਂ ਦਿੰਦੇਗੇ, ਜਿੱਦਣ ਇਹ ਡੰਡਾ ਚੜ੍ਹਦਾ ਗਾ, ਜਿੱਦਣ ਆਪਣਾ ਮੈਚ ਫਸਦਾ, ਫਿਰ ਆਪਾਂ ਉੱਥੇ ਰਿੰਗਦੇ ਹੁੰਦੇ ਹੈਗੇ।
ਹੂੰ
ਐਂ ਨਹੀਂ ਕਰੋ ਨਾ, ਕੋਈ ਵੀ ਚੀਜ਼ ਆ ਸਮਾਂ ਮੰਗਦੀ ਆ ਤੁਰ ਤੋਂ।
ਹੂੰ। ਹਾਂ।
ਪੈਸਾ ਨਹੀਂ, ਰੱਬ ਕਿਤੇ ਪੈਸੇ ਦਾ ਭੁੱਖਾ?
ਹੂੰ
ਜਿਹਨੇ ਤੁਹਾਨੂੰ ਖਰਬਾਂਪਤੀ ਕਰਤਾ ਉਹ ਕਹਿ ਜਾਊਗਾ ਦੇਖੋ।
ਹੂੰ।
ਹੈਂ, ਇੱਕ ਗੱਲ ਆ, ਸਾਡੇ ਲੋਕ ਸੌ ਰੁਪਏ ਦਾ ਲੱਡੂਆਂ ਦਾ ਡੱਬਾ ਚੜਾ ਕੇ ਉਹਨੂੰ ਸੌ ਮੰਗਾ ਮੰਗ ਲੈਂਦੇ, ਨਾਲ ਟਰੈਲੀ ਟਰੈਕਟਰ ਵੀ ਮੰਗ ਲੈਂਦੇ ਨੇਗੇ, ਠੀਕ ਨਹੀਂ ਗੱਲ?
ਹਾਂ, ਸਹੀ ਗੱਲ ਆ। <chuckles> ਹੂੰ ਹੂੰ ਹੂੰ
ਉਹ ਕੁਛ ਨਹੀਂ ਮੰਗਦਾ, ਸੌ ਰੁਪਏ ਦੇ ਲੱਡੂਆਂ ਦਾ ਭੁੱਖਾ ਥੋੜ੍ਹਾ ਆ, ਮਠਿਆਈਆਂ ਦਾ ਪੁੱਛਦਾ, ਛੱਤੀ ਪਦਾਰਥ ਨੂੰ ਠੋਕਰ ਮਾਰਦਾ ਕਰ ਰੋਜ਼, ਠੀਕ ਨਹੀਂ ਗੱਲ?
ਹੂੰ ਹੂੰ।
ਜਿਹੜਾ ਭਗਵਾਨ ਆ ਨਾ, ਦੇਖਦੇ ਆ ਨਾ ਆਪਾਂ, ਕੋਈ ਮੰਦਰਾਂ ਤੇ ਕਿੰਨਾ ਚੜਾਵਾ ਕਰਦਾ, ਗੁਰਦੁਆਰਿਆਂ ਦੇ ਵਿੱਚ ਸੌ ਤਰ੍ਹਾਂ ਦਾ ਲੰਗਰ ਚੱਲਦਾ।
ਹਾਂ, ਬਿਲਕੁਲ। ਹੂੰ ਹੂੰ।
ਇਹ ਖਸਮ ਦੀ ਕਿਰਪਾ ਹੀ ਆ ਉਹਦੀ, ਰੱਬ ਦੀ, ਉਹ ਮਾਲਕ ਦੀ, ਪਰਮੇਸ਼ਰ ਦੀ, ਭਗਵਾਨ ਦੀ, ਉਹਦੀ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਚੱਲਦਾ ਨਾ।
ਹੂੰ। ਹਾਂ। ਹੂੰ।
ਆਪਣੇ ਹਰਿਮੰਦਰ ਸਾਹਿਬ ਚੌਵੀ ਘੰਟੇ ਲੰਗਰ ਚੱਲਦਾ, ਉਹ ਉੱਥੇ ਵਰਗਾ ਲੰਗਰ ਕਿਤੇ ਬਣਿਆ ਹੈ?
ਦਾ ਬਿਲਕੁਲ। ਹੂੰ।
ਬਾਹਰਲੀਆਂ ਸਟੇਟਾਂ ਵਾਲੇ ਵੀ ਹੁੰਦੇ ਨੇ। ਕਹਿਣ ਨੂੰ ਇਹ ਸਭ ਉਹਦੀ ਕਿਰਪਾ ਵਰਤ ਰਹੀ ਹੈ ਗੁਰੂ ਰਾਮਦਾਸ ਦੀ ਕਿਰਪਾ ਬਿਨਾਂ ਕੁਛ ਨਹੀਂ ਗਾ।
ਹੂੰ।
ਠੀਕ ਨਹੀਂ ਗੱਲ?
ਹਾਂ।
ਜੇ ਉਹੀ ਸੁੱਚ ਬੰਦ ਕਰਦੇ ਫੇਰ
<laughs> ਸਹੀ ਗੱਲ ਆ। ਬੰਦਾ ਫਿਰ ਜਿਵੇਂ ਹੁਣ ਆਹ ਦੀਵਾਲੀ ਲੰਘ ਕੇ ਗਈ ਆ ਕੱਲ੍ਹ ਨਾ, ਤੇ ਮੈਂ ਦੇਖਦਾ ਵੀ ਲੋਕਾਂ ਨੇ ਇੰਨੇ ਪਟਾਕੇ ਪਟੂਕੇ ਚਲਾਏ ਨਾ, ਇੰਨਾ ਪੋਲਿਊਸ਼ਨ ਪਹਿਲਾਂ ਹੀ ਬਹੁਤ ਆ।
ਬਹੁਤ। ਹੂੰ
ਕੋਈ ਹਸਪਤਾਲ 'ਚ ਬੈਠਾ ਉਹ ਵੀ, ਉਹਦੇ ਵੀ ਆਕਸੀਜਨ ਲੱਗੀ ਆ, ਹੈ ਨਾ, ਆਕਸੀਜਨ ਲੱਗੀ ਹੋਈ ਆ ਵੀ ਭਾਈ ਸਾਹ ਆ ਜੇ, ਮਤਲਬ ਉਹ ਔਖਾ ਬੈਠਾ ਨਾ, ਕਿਸੇ ਦੀ ਦੀਵਾਲੀ ਹਸਪੀਟਲ 'ਚ ਲੰਘ ਰਹੀ ਹੈ ਨਾ, ਤੇ ਉਹ ਸੋਚਦਾ ਯਾਰ ਮੈਨੂੰ ਰੱਬ ਨੇ ਮੈਨੂੰ ਹੀ ਦੁੱਖ ਦਿੱਤੇ ਨੇ ਯਾਰ, ਦੁਨੀਆ ਦਾ ਦੀਵਾਲੀ ਹੈ ਨਾ।
ਉਹ ਉਹਦੀ ਉੱਥੇ ਦੀਵਾਲੀ ਲੰਘ ਰਹੀ ਹੈ ਨਾ। ਹਾਂ ਹੂੰ ਹਾਂ ਸਹੀ ਗੱਲ ਆ। ਨਹੀਂ ਬਾਈ ਜੀ, ਪਤਾ ਕੀ ਹੈ, ਇਹ ਦੁੱਖ ਦੀ ਗੱਲ ਨਹੀਂ ਹੈਗੀ, ਇਹ ਸਾਰਾ ਕਰਮਾਂ ਦਾ ਖੇਡ ਹੈਗਾ।
ਕਰਮਾਂ ਦਾ ਚੱਕਰ ਆ, ਹਾਂ।
ਮਾਂ ਪਿਓ ਜਨਮ ਦਿੰਦਾ ਹੁੰਦਾ, ਕਰਮ ਨਹੀਂ ਦਿੰਦਾ ਹੁੰਦਾ ਗਾ, ਹਨਾ?
ਹੂੰ, ਕਰਮ ਤੇਰੇ ਆਪਣੇ ਆ।
ਕਰਮ ਸਾਡੇ ਆਪਣੇ ਨੇਗੇ। ਹਾਂ, ਇੱਕ ਇੱਕ ਸੰਤਾਂ ਨੇ ਮੈਨੂੰ ਗੱਲ ਕਹੀ ਸੀ, ਉਹ ਕਹਿੰਦੇ ਦੇਖ ਜੋਗੀ, ਤੂੰ ਗਰੀਬੀ ਦੇ ਵਿੱਚ ਜੰਮਿਆ ਨਾ, ਸਾਡਾ ਗਰੀਬੀ ਚੋਂ ਜੰਮ ਕੇ ਗਰੀਬੀ 'ਚ ਹੀ ਮਰਨਾ ਸਾਡਾ ਬਹੁਤ ਨੁਕਸਾਨ ਆ ਇੱਥੇ, ਸਾਡੇ ਲਈ ਮਾੜੀ ਗੱਲ ਆ, ਮਾੜੀ ਗੱਲ ਆ ਸਾਡੇ ਲਈ।
ਹੂੰ। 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 ਹੂੰ।
ਇਹ ਤੋਂ ਮਾੜੀ ਕੀ ਹੋਊਗੀ?
ਹੂੰ।
ਅਸੀਂ ਗਰੀਬੀ 'ਚ ਹੀ ਜੰਮ ਕੇ ਗਰੀਬੀ 'ਚ ਹੀ ਮਰ ਗਏ।
ਹੂੰ। ਹੂੰ।
ਗਰੀਬੀ 'ਚ ਜੰਮੇ, ਅਮੀਰ ਹੋ ਕੇ ਮਰੋ ਯਾਰ, ਵਧੀਆ, ਠੀਕ ਨਹੀਂ?
ਹਾਂ।
ਰੱਬ ਨੇ ਸਾਨੂੰ ਹੱਥ ਸਲਾਮਤ ਦਿੱਤੇ ਆ, ਦੇਖੋ ਪੈਰ ਸਲਾਮਤ ਦਿੱਤੇ ਆ।
ਹੂੰ। ਹੂੰ।
ਤੁਸੀਂ ਕਿਸੇ ਹਸਪੀਟਲ 'ਚ ਚਲੇ ਜਾਓ, ਮੰਨ ਲਓ ਵੀ ਸਪੋਜ਼ ਕਰੋ ਆਪਾਂ ਨੂੰ ਕਹਿ ਦੇਣ ਵੀ ਤੁਹਾਡੇ ਵੀ ਆਹ ਪਾਰਟ ਤੁਹਾਡੇ ਬਾਡੀ ਦਾ ਕੰਮ ਨਹੀਂ ਕਰ ਰਿਹਾ, ਤੁਹਾਡੀ ਸਰਜਰੀ ਹੋਊਗੀ, ਉਹ ਵੀਹ ਲੱਖ ਰੁਪਈਆ ਮੰਗ ਲੈਂਦੇ ਨੇ।
ਹੂੰ।
ਇੱਕ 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 ਨਕਲੀ ਦੇ ਆਰਟੀਫਿਸ਼ਲ ਪਾਰਟ ਦੇ ਵੀਹ ਲੱਖ ਰੁਪਈਆ ਮੰਗ ਲੈਂਦੇ ਨੇ, ਹਨਾ?
ਹਾਂ, ਬਿਲਕੁਲ।
ਫਿਰ ਉਹ ਕਹਿੰਦਾ ਤੁਹਾਡੀ ਅੱਖ 'ਚ ਨੁਕਸ ਪੈ ਗਿਆ, ਤੁਹਾਡਾ ਦਸ ਲੱਖ ਰੁਪਈਆ ਲੱਗੂਗਾ।
ਹੂੰ।
ਤੁਸੀਂ ਐਂ ਦੇਖੋ, ਜਿਹੜਾ ਰੱਬ ਆ ਉਹਨੇ ਤੁਹਾਡੇ ਤੋਂ ਇੱਕ ਰੁਪਈਆ ਵੀ ਨਹੀਂ ਲਿਆ,
ਹੂੰ। ਹਾਂ, ਬੇਸ਼ਕੀਮਤੀ ਜਿਹੜੀ ਚੀਜ਼ਾਂ ਨੇ।
ਤੁਹਾਨੂੰ ਓਰੀਜਨਲ ਪਾਰਟ ਦਿੱਤੇ ਹੈਗੇ ਹੈ।
ਹਾਂ, ਕਾਪੀ ਨਹੀਂ ਦਿੱਤੀ ਨਾ।
ਨਹੀਂ ਇਹਦਾ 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 ਕੋਈ ਕੰਮ ਨਾਲੇ ਇਹਦਾ ਕੋਈ ਮੁੱਲ ਹੀ ਨਹੀਂ, ਇਹਦਾ ਕੋਈ ਲੱਖਾਂ ਕਰੋੜੀ ਖਰਬੀ ਮੁੱਲ ਨਹੀਂ ਇਹਦਾ।
ਹੂੰ। ਹੂੰ।
ਹੱਥ ਪੈਰ ਸਲਾਮਤ ਨੇ ਨਾ, ਅਸੀਂ ਕਮਾਉਣ ਵਾਲੇ ਹੋ ਗਏ, ਸਾਨੂੰ ਗੱਡੀਆਂ ਵਾਲੇ ਕਰਤਾ ਰੱਬ ਨੇ, ਹਨਾ?
ਹੂੰ। ਹਾਂ, ਵੱਡੀ ਗੱਲ ਆ ਕਿਉਂਕਿ ਹੂੰ।
ਹਾਂ, ਸਪੋਜ਼ ਕਰੋ ਕਿ ਇਹਦੀ ਲੱਤ ਹੀ ਵੱਢੀ ਗਈ, ਉਹਦੀ ਲੱਤ ਮੁੜ ਕੇ ਆਊਗੀ? ਨਕਲੀ ਲੱਗ ਜਾਂਦੀ ਹੈ, ਬੰਦਾ ਦਸ ਲੱਖ ਲਾ ਕੇ ਕੋਈ ਸਰਜਰੀ ਕਰਾਉਂਦਾ, ਕੋਈ ਕੀ ਕਰਾ, ਉਹਦੀ ਉਹੋ ਜਿਹੀ ਤਾਂ ਨਹੀਂ ਬਣਦੀ ਨਾ, ਹਨਾ?
ਹੂੰ। ਹੂੰ। ਹੂੰ।
ਤੇ ਰੱਬ ਨੇ ਦੇਖੋ ਸਾਨੂੰ ਦੋ ਅੱਖਾਂ, ਹੱਥ, ਇਹ ਓਰੀਜਨਲ ਹੈ, ਇਹ ਓਰੀਜਨਲ ਹੈ, ਫਸਟ ਕਾਪੀ ਕੀ ਕਰੂ ਉਹਦੀ?
ਹਾਂ, ਜਿਹੜਾ ਬ੍ਰਾਂਡ ਦਿੱਤਾ ਉਹਨੇ ਨਾ, ਬਾਅਦ 'ਚ ਤਾਂ ਫਿਰ ਫਸਟ ਕਾਪੀ ਹੋਈ ਆਉਂਦੀ ਆ। ਹੂੰ। ਕਈ ਵਾਰ ਤਾਂ ਮੈਂ ਦੇਖਦਾ ਜਿਵੇਂ ਕਿਡਨੀ ਵੀ ਜਿਹਦਾ ਜਿਹਦਾ ਟਰਾਂਸਪਲਾਂਟ ਹੁੰਦਾ ਨਾ, ਉਹ ਵੀ ਕੰਮ ਨਹੀਂ ਕਰਦੀ ਕਈ ਵਾਰੀ, ਜਿਹਦੀ ਚਾਹੇ ਉਹ ਕਿਸੇ ਦੀ ਪਾ ਲਓ ਨਾ, ਮਾਂ ਦੀ ਪਾ ਲਓ, ਪਿਓ ਦੀ ਪਾ ਲਓ ਨਾ, ਉੱਦਾਂ ਕੰਮ ਨਹੀਂ ਕਰਦੀ।
ਹੂੰ ਨਹੀਂ ਕਰ,
ਤੁਹਾਡੇ ਵਾਲੀ ਤੁਹਾਡੇ 'ਚ ਹੀ ਕੰਮ ਕਰ ਰਹੀ ਹੈ।
ਬਸ ਬਸ ਬਸ।
ਉਹਨੇ ਸਿਸਟਮ ਹੀ ਇਹੋ ਜਿਹਾ ਬਣਾ ਕੇ ਭੇਜਤਾ ਵੀ ਤੁਹਾਡਾ ਤਾਂ ਜਿਹੜਾ ਆਹ ਥੰਮ ਦਾ ਨਾ ਜਿਹੜਾ ਇਹ ਵੀ ਤੁਹਾਡਾ ਸੇਮ ਨਹੀਂ ਹੈ ਕਿਸੇ ਨੇ ਕੀਤਾ ਨਾ, ਤੇ ਉਹ ਯੂਨੀਕ ਘੜਿਆ ਉਹਨੇ ਹਰ ਬੰਦੇ ਨੂੰ ਨਾ।
ਹਾਂ ਹੂੰ ਉਹ ਵੀ ਕਾਦਰ ਦੀ ਕੁਦਰਤ ਹੈ ਨਾ, ਇਹ ਕੁਦਰਤ ਨੇ ਬਸ ਉਹ ਜਿਹੜਾ ਬੁੱਤ ਬਣਾਤਾ ਨਾ, ਕਿਸੇ ਤੇ ਵੱਧ ਰੀਝ ਲਾਤੀ, ਕਿਸੇ ਤੇ ਕਿਵੇਂ ਕਰਤਾ, ਪਾਰਟ ਸੇਮ ਹੀ ਆ, ਵਰਕਿੰਗ ਸੇਮ ਕਰਦੇ ਹੈਗੇ, ਹਨਾ?
ਹੂੰ। ਹੂੰ। ਹਾਂ। ਹੂੰ।
ਹਾਂ,
ਹਾਂ, ਸਹੀ ਗੱਲ ਆ। ਤੇ
ਇਹ ਨਹੀਂ ਹੁੰਦਾ ਕਿ ਸਾਡੇ ਸੰਤ ਸੀਗੇ, ਉਹਨਾਂ ਦੀ ਇੱਕ ਕਿਡਨੀ ਹੈ ਹੀ ਨਹੀਂ ਸੀਗੀ ਬਚਪਨ ਤੋਂ, ਇੱਕ ਤੇ ਚੱਲੀ ਗਿਆ ਕੰਮ।
ਇੱਕੋ ਹੀ ਸੀ।
ਹਾਂ ਹਾਂ, ਉਹ ਸੰਤ ਸੀ, ਰੱਬ ਜੋਗੀ ਸੀ।
ਅੱਛਾ।
ਮੈਂ ਕਹਿੰਦਾ ਵੀ ਜਿੰਨਾ ਟਾਈਮ ਵੀ ਰਿਹਾ ਭਗਵਾਨ ਦੇ ਨਾਲ ਲਿਵ ਲੱਗੀ ਸੀ ਆਨੰਦ 'ਚ।
ਹੂੰ। ਹੂੰ। ਹੂੰ।
ਜਿਹੜਾ ਬੰਦ ਗਲੀਆਂ ਰੂਹਾਂ ਨੇ ਉਹ ਆਨੰਦ 'ਚ ਹੀ ਰਹਿ ਕੇ ਖੁਸ਼ ਨੇ।
ਕੋਈ ਧਾਰਨਾ ਸੁਣਾ ਦਿਓ ਕੋਈ, ਜਿਵੇਂ ਕਿਤੇ ਗਾਉਂਦੇ ਹੋ ਜਾਂ ਮਾੜੇ ਹੈ ਨਾ, ਕੋਈ ਇੱਦਾਂ ਦੀ ਰੱਬ ਵਾਲੇ ਪਾਸੇ ਵਾਲੀ ਕੋਈ ਕੋਈ ਦਿਮਾਗ 'ਚ ਆਉਂਦੀ ਹੋਵੇ।
<laughs> ਸਹੀ ਗੱਲ ਹੈ।
ਹੈ ਕੋਈ ਆਉਂਦੀ ਦਿਮਾਗ 'ਚ?
ਸਟਾਰਟਿੰਗ ਇੱਥੇ ਹੋਈ ਸੀ ਨਾ, ਇਹ ਗੁਰਦੁਆਰਾ ਸਾਹਿਬ ਨਾਲ ਹੀ ਜੁੜੇ ਹੈਗੇ, ਗੁਰੂ ਘਰ ਨਾਲ ਹੀ।
ਹੂੰ। ਅੱਛਾ।
ਤੇ ਉਹ ਨਾ ਸਾਡੇ ਇੱਕ ਮੇਰਾ ਦੋਸਤ ਸੀ, ਸਾਡੇ ਪਿੰਡ ਤੋਂ ਹੀ ਸੀ ਮੁੰਡਾ, ਗੁਰੂ ਘਰ 'ਚ ਰਹਿ ਰਿਹਾ ਸੀ, ਉਹ ਘੋੜੇ ਬਹੁਤ ਰੱਖੇ ਸੀਗੇ
ਹੂੰ।
ਤੇ ਵਧੀਆ ਨਾਮੀ ਸੀ ਮੁੰਡਾ, ਜੋਗਾ ਸੀ ਉਹਦਾ ਨਾਮ, ਮੇਰੀ ਬਾਂਹ 'ਤੇ ਪੋਰਟਰੇਟ ਵੀ ਬਣਾਇਆ ਉਹਦਾ।
ਅੱਛਾ।
ਤੇ ਜ਼ਿੰਦਗੀ ਦੇ ਵਿੱਚ ਤੁਹਾਡੇ ਜਿਹੜੇ ਦਿਲ ਦੇ ਕਰੀਬ ਆ ਨਾ, ਜਿਹੜੇ ਤੁਹਾਡੇ ਦਿਲ 'ਚ ਘਰ ਕਰ ਜਾਣ, ਉਹ ਸੱਜਣ ਵਿਰਲੇ ਹੁੰਦੇ ਆ।
ਹੂੰ। ਅੱਛਾ।
ਹਾਂ, ਇੱਕ ਸਾਡੇ ਲੋਪੋ ਤੋਂ ਸੰਤ ਸੀਗੇ ਮਹਾਂਪੁਰਸ਼, ਮੈਂ ਕਹਿੰਦਾ ਵੀ ਹੈ ਰੱਬ ਜੋਗੀ ਸੀ, ਤਾਂ ਯਾਰੀ ਭਾਈ ਵਾਲੀ ਸੀਗੀ।
ਹੂੰ। ਅੱਛਾ। ਅੱਛਾ।
ਹਾਂ, ਤੇ ਉਹ ਮੈਂ ਹੰਸਾਲੀ ਸਾਹਿਬ ਵੀ ਜਾ ਆਉਂਦਾ ਹੁੰਦਾ ਕਦੇ ਕਦੇ।
ਅੱਛਾ।
ਦੇਖੋ, ਤੁਹਾਡੀ ਪੁਰਾਣਾ ਕੋਈ ਅਟੈਚਮੈਂਟ ਹੁੰਦੀ ਉਹ ਅਸਥਾਨ ਨਾਲ, ਜਗ੍ਹਾ ਨਾਲ, ਹੈ ਨਾ, ਤੁਹਾਡਾ ਕਰਮ ਹੁੰਦਾ ਕੋਈ ਪੁਰਾਣਾ ਜੁੜਿਆ, ਤੁਸੀਂ ਤਾਂਹੀਓ ਸਿਰ ਝੁਕਾਉਂਦੇ ਹੋ।
ਹਾਂ। ਹੂੰ। ਹੂੰ।
ਕਈ ਬੰਦੇ ਕਹਿੰਦੇ ਅਸੀਂ ਯਾਰ ਉਹ ਫਲਾਨੇ ਨੂੰ ਮੰਨਦੇ ਨਹੀਂ ਹੈਗੇ, ਉਹਨਾਂ ਦਾ ਕਰਮ ਨਹੀਂ ਹੈਗਾ ਉੱਥੇ, ਉਹਨਾਂ ਦੀ ਅਟੈਚਮੈਂਟ ਨਹੀਂ ਉਹਨਾਂ ਨਾਲ ਹੈਗੀ ਨਾ।
ਹੂੰ। ਹੂੰ। ਹਾਂ।
ਹਾਂ, ਤੇ ਉਹਨਾਂ ਦੇ ਇੱਕ ਜਦੋਂ ਸਰੀਰ ਲੱਗਿਆ ਨਾ, ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲਿਆਂ ਨੇ, ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹੀ ਸੀ, ਉਹ ਉਹ ਮੈਨੂੰ ਬੜੀ ਵਧੀਆ ਲੱਗਦੀ ਆ।
ਹਾਂ। ਹੂੰ।
ਉਹ ਮੈਂ ਫਿਰ ਸਾਡੇ ਪਿੰਡ ਵਾਲਾ ਜਿਹੜਾ ਮੁੰਡਾ ਜੋਗਾ, ਉਹਦੀ ਵੀਡੀਓ 'ਤੇ ਮੈਂ ਇੱਕ ਮੁੰਡੇ ਨੂੰ ਮੈਂ ਕਿਹਾ ਮੈਨੂੰ ਐਡਿਟ ਨਹੀਂ ਕਰਨੀ ਆਉਂਦੀ ਯਾਰ, ਕਰਕੇ ਲਾਈਆਂ।
ਅੱਛਾ। ਹਾਂ।
ਉਹ ਸੀ ਕਹਿੰਦਾ ਕਹਿੰਦਾ ਆਪਾਂ ਢੱਡ ਨਾਲ ਸੁਣਾਉਣੇ ਹੈਗੇ।
ਅੱਛਾ। ਹਾਂ।
ਉਹ ਸੀ ਕਹਿੰਦਾ ਉਹ ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ, ਮੇਰੇ ਜਾਨੀ ਚੱਲ ਗਏ, ਹੋ ਮੇਰੇ ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ, ਉਹ ਨਹੀਂਓ ਲੱਭਣੇ ਗਵਾਚੇ ਹੋਏ ਲਾ, ਕਾ ਲੱਭਣੇ ਗਵਾਚੇ ਹੋਏ ਲਾ, ਕਾਹਨੂੰ ਮਿੱਟੀ ਫੋਲੇ ਜੋਗੀਆ, ਨਹੀਂਓ ਲੱਭਣੇ ਗਵਾਚੇ ਹੋਏ ਲਾ, ਕਾਹਨੂੰ ਮਿੱਟੀ ਫੋਲੇ ਜੋਗੀਆ।
ਹੂੰ। ਰਾਜਵੀਰ ਜਵੰਦੇ ਨੇ ਵੀ ਗਾਇਆ ਸੀ ਨਾ ਇਦਾਂ ਦਾ ਨਾ ਕੋਈ ਜੋਗੀ ਵਾਲਾ ਕੋਈ, ਮਿੱਟੀ ਨਾ ਫਰੋਲ ਜੋਗੀ ਆ, ਫਰੋਲ ਜੋਗੀਆ।
ਹਾਂ ਉਹ ਹਾਂ ਉਹ ਕਿਆ ਨਹੀਂ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀ ਆ। ਰਵੀ ਆਪਣਾ ਭਰਾ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰਕੇ ਹਟਿਆ, ਉਹਦੇ ਲਿਖਤਾਂ ਐਸੀਆਂ ਪਈਆਂ ਨੇਗੀਆਂ ਤੇ ਬੜਾ ਸੋਹਣਾ ਲਿਖਦਾ ਗਾ।
ਹੂੰ। ਅੱਛਾ।
ਤੇ ਕਿ ਉਹਨੇ ਕਾਲੇ ਰੰਗ ਤੇ ਲਿਖੀ, ਜਿਵੇਂ ਬੰਦੇ ਦਾ ਰੰਗ ਨਹੀਂ ਕਾਲਾ ਹੁੰਦਾ, ਜਾਂ ਗੱਡੀਆਂ ਦਾ ਰੰਗ ਕਾਲੇ, ਟਾਇਰਾਂ ਦੇ, ਸੜਕਾਂ, ਐਦਾਂ ਲਿਖਤਾ ਉਹਨੇ।
ਹੂੰ। ਅੱਛਾ। ਹੂੰ। ਹਾਂ ਹਾਂ।
ਮੈਂ ਦੱਸਿਆ ਵੀ ਸ਼ਾਇਰ ਬੰਦਾ ਹੁੰਦਾ ਨਾ, ਉਹ ਹਰ ਫੀਲਿੰਗ ਲਿਖਣੀ ਆਉਂਦੀ ਹੁੰਦੀ ਆ, ਉਹ ਜਜ਼ਬਾਤੀ ਹੁੰਦਾ ਸ਼ਾਇਰ।
ਅੱਛਾ। ਹੂੰ।
ਹਾਂ, ਉਹ ਕਹਿੰਦਾ ਹਾਂ, ਹੋ ਕਾਲਾ ਕਾਲਾ ਕਹਿ ਕੇ ਹੱਸਣ ਮੂਰਖ ਅਕਲ ਅੰਨੇ, ਹੋ ਕਾਲਾ ਕਾਲਾ ਕਹਿ ਕੇ ਹੱਸਣ ਮੂਰਖ ਅਕਲ ਅੰਨੇ, ਹੋ ਜੇ ਕਾਲੇ ਰੰਗ ਦੇ ਨਾ ਗੁਣ ਗਿਣਵਾਏ, ਆ ਰਵੀ ਜੀਤ ਨੂੰ ਕਿਹੜਾ ਮੰਨੇ।
ਸੁਣਾਓ ਸੁਣਾਓ ਤਾਂ।
ਸਿਰਜਣ ਹਾਰੇ ਬੰਦਾ ਸਿਰਜਿਆ, ਹੂੰ ਕਾਲੇ ਵਾਲ ਕਾਲੀਆਂ ਅੱਖਾਂ, ਹੋ ਪਰਛਾਵਾਂ ਘੁੰਮਦਾ ਕਾਲੇ ਰੰਗ ਦਾ, ਮੈਂ ਚਾਰ ਚੁਫੇਰੇ ਤੱਕਾਂ। ਬਲੈਕ ਬੋਰਡਾਂ ਤੋਂ ਸ਼ੁਰੂ ਹੋਏ ਸੀ ਅੱਜ ਸੁਣਦੇ ਕੇਸ ਦਲੀਲਾਂ, ਹੋ ਕਾਲੇ ਰੰਗ ਦੇ ਕੋਟ ਨੇ ਪਾਏ ਅੱਜ ਸਭੇ ਜੱਜ ਵਕੀਲਾਂ। ਜੇਕਰ ਕਾਲੀ ਰਾਤ ਨਾ ਹੁੰਦੀ, ਨਾ ਚੜ੍ਹਦਾ ਸੂਰਜ ਨੂੰ ਪਾਣੀ, ਨਾ ਪੁੰਨਿਆਂ ਦਾ ਚੰਨ ਦਿਸਣਾ ਸੀ, ਹੋ ਜਾਂਦੀ ਜੋਤ ਸੁਕਾਣੀ। ਕੰਮ ਕਰ ਕਰ ਮਰ ਜਾਂਦੇ ਲੋਕੀ, ਨਾ ਹੁੰਦੀਆਂ ਕਾਲੀਆਂ ਰਾਤਾਂ, ਆਸ਼ਿਕ ਸ਼ਾਇਰ ਕਿੱਥੋਂ ਕਰਦੇ ਹੋ ਤਾਰਿਆਂ ਦੀ ਨਾਲ ਬਾਤਾਂ। ਜੇਕਰ ਕਾਲੇ ਟਾਇਰ ਨਾ ਹੁੰਦੇ, ਨਾ ਹੁੰਦੀਆਂ ਕਾਲੀਆਂ ਸੜਕਾਂ, ਹੋ ਚਿੱਟੇ ਰੰਗ ਦੀਆਂ ਗੱਡੀਆਂ ਕਿੱਥੋਂ ਮਾਰ ਲੈਂਦੀਆਂ ਬੜਕਾਂ। ਹੋ ਚਿੱਟੇ ਬਗਲੇ ਡੱਡੂ ਖਾਂਦੇ ਕੀ ਛੱਪੜ ਕੀ ਖਾਲੀ, ਹੋ ਕੋਇਲ ਤੋਂ ਵੱਧ ਕੌਣ ਸੁਰੀਲਾ ਹੈ ਪਰ ਰੰਗ ਦੀ ਕਾਲੀ। ਹੋ ਕਾਲੇ ਰੰਗ ਨੇ ਪਾਈਆਂ ਮਿੱਤਰੋ ਦੂਰ ਦੂਰ ਤੱਕ ਗੇਮਾਂ, ਹੋ ਕਾਲੇ ਰੰਗ ਤੇ ਮਰਦੀਆਂ ਵੇਖੋ ਹੋ ਗੋਰੇ ਰੰਗ ਦੀਆਂ ਮੇਮਾਂ।
ਹੂੰ।
ਦੁਨੀਆ ਭਰ ਦੀਆਂ ਸਭੇ ਲਿਖਤਾਂ ਕਾਲੇ ਰੰਗ ਨਾਲ ਲਿਖੀਆਂ, ਹੋ ਚਿੱਟੇ ਰੰਗ ਨਾਲ ਲਿਖੀਆਂ ਲਿਖਤਾਂ ਦਿਖਾ ਦਿਓ ਜੇ ਕਿਤੇ ਲਿਖੀਆਂ। ਉਹ ਲਿਸਟ ਹਜੇ ਤਾਂ ਬਹੁਤ ਲੰਮੀ, ਤੁਸੀਂ ਸਮਝ ਗਏ ਮੈਂ ਸਮਝਾਂ, ਕੋਈ ਖੋਪਰ ਵਾਲਾ ਸਮਝ ਸਕੂਗਾ ਫਕੀਰ ਸ਼ਹਿਰਾਂ ਦੀਆਂ ਰਮਜ਼ਾਂ। ਅਕਲਾਂ ਦਾ ਕੋਈ ਰੰਗ ਨਹੀਂ ਹੁੰਦਾ, ਅਕਲਾਂ ਦਾ ਕੋਈ ਰੰਗ ਨਹੀਂ ਹੁੰਦਾ ਜੇ ਕੋਈ ਰੰਗ ਪਛਾਣੇ। ਤੂੰ ਰਵੀ ਜੀਤ ਸਿਆਂ ਭਾਗਾਂ ਵਾਲਾ, ਉਹ ਤੇਰਾ ਰੰਗ ਲਿਖਵਾਉਂਦਾ ਗਾਣੇ, ਆ ਤੇਰਾ ਰੰਗ ਲਿਖਵਾਉਂਦਾ ਗਾਣੇ, ਉਹ ਤੇਰਾ ਰੰਗ ਲਿਖਵਾਉਂਦਾ ਗਾਣੇ ਨਾ।
ਵਾਹ ਜੀ ਵਾਹ। ਇਹਦਾ ਪੂਰਾ ਹੀ ਹੈ ਨਾ, ਮਤਲਬ ਸੀ ਜਿਵੇਂ ਸੀਰੀਜ਼ ਨਹੀਂ ਚੱਲ ਪਈ ਹੁੰਦੀ ਵੀ ਕਾਲੇ ਰੰਗ ਤੇ।
ਮੈਂ ਕਿਹਾ ਸੀ ਉਹ ਬੜਾ ਸੋਹਣਾ ਲਿਖਦਾ ਗਾ ਹਨਾ, ਵਧੀਆ ਚਲੋ।
ਹੂੰ।